ਅਠੱਤੀ ਸੈਕਟਰ ਦੇ ਵਿੱਚ, ਇਹ ਅਠੱਤੀ ਸੀ ਦੇ ਵਿੱਚ ਅੱਜ ਸਵੇਰੇ ਸਾਨੂੰ ਇਨਫੋਰਮੇਸ਼ਨ ਆਈ ਸੀ, ਬਟ ਨਾਈਟ ਟਾਈਮ ਇਹ ਅਰਾਊਂਡ ਮਿਡਨਾਈਟ ਫਾਇਰ ਹੋਇਆ, ਬਟ ਇਹਨਾਂ ਨੂੰ ਵੀ ਨਹੀਂ ਪਤਾ ਚੱਲਿਆ because ਨਾਓ ਡੇਜ਼ ਉਹ ਆਪਣਾ ਇੰਡੀਆ ਦਾ ਮੈਚ ਹੋਇਆ ਕਰਕੇ, ਉਸ ਕਰਕੇ ਵੀ ਤਾਂ ਹੋਰ ਪਟਾਕੇ ਵਗੈਰਾ ਸੀਜ਼ਨ ਚੱਲਦਾ ਹੈ, ਤਾਂ ਨੋਬਡੀ ਨੋਜ਼ ਕਿ ਕੌਣ ਆਇਆ ਔਰ ਇਹਨਾਂ ਨੇ ਕਿਸੇ ਨੇ ਨਹੀਂ ਦੇਖਿਆ। ਔਰ ਇੱਕ ਬੁਲਟ ਸਵੇਰੇ ਜਦੋਂ ਅਸੀਂ ਇਹ ਸਰਚ ਕਰ ਰਹੇ ਹਾਂ ਸਾਰਾ ਕੁਛ, ਸੀ ਐਫ ਐਸ ਐਲ ਟੀਮ ਜਾਂ ਹੋਰ ਸਾਰੀਆਂ ਸਾਰੀਆਂ ਟੀਮ ਲੱਗੀਆਂ ਹੋਈਆਂ ਨੇ ਸਰਚ ਲਈ, ਤਾਂ ਚਾਰ rounds empty fire, empty cartridge ਸਾਨੂੰ ਮਿਲੇ ਆ। ਔਰ ਇਹਦੇ ਵਿੱਚ ਇੱਕ ਰਾਊਂਡ ਜਿਹੜਾ ਹਿੱਟ ਕੀਤਾ ਇਹਨਾਂ ਦੀ ਗੱਡੀ ਨੂੰ, ਜਿਹੜਾ ਕਿ ਇਹਨਾਂ ਦਾ ਲਾਗੇ ਗੱਡੀ ਖੜ੍ਹੀ ਸੀ ਕਿਸੇ ਦੀ, ਇੱਕ ਵਾਲ ਦੇ ਵਿੱਚ ਲੱਗਿਆ। ਇਸ ਤੋਂ ਇਲਾਵਾ ਜਿਹੜਾ ਇੱਕ ਮੋਟਰਸਾਈਕਲ ਵਿਜ਼ੀਬਲ ਹੋ ਰਿਹਾ ਇਸ ਏਰੀਏ ਦੇ ਵਿੱਚ ਜਿਹੜਾ ਅਨਨੋਨ ਹੈ। ਇਹ ਸਾਰੀ ਦੀ ਸਾਰੀ ਹਾਲੇ it is very at the initial stage, it is a very premature to opine about this occurrence further. We are doing investigation, we have registered the case, and further all concerns of their business, of their income, of their concerns, we are just analyzing.
Sir, ਪ੍ਰਾਈਮਾ ਪ੍ਰਾਈਮਾ ਫੇਸੀ ਕੀ ਲੱਗ ਰਿਹਾ ਸਰ ਕਿ?
Prima facie ਇਹੀ ਲੱਗ ਰਿਹਾ ਕਿ this is threat call and threat the Ki perception ਹੈ, ਕਿਵੇਂ ਆ, ਕਿਉਂਕਿ ਇਹ ਬਿਜ਼ਨਸਮੈਨ ਬਿਜ਼ਨਸ ਕਰਦੇ ਨੇ Punjab 'ਚ, ਇਹਨਾਂ ਦਾ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਬਿਜ਼ਨਸ ਹੈ। ਆਲਰੇਡੀ ਇਹਨਾਂ ਨੇ Punjab ਪੁਲਿਸ ਨਾਲ ਰਾਬਤਾ ਕੀਤਾ ਵੀ ਹੋਇਆ। They are holding arms from Mohali district and even the father holding the arm license from Chandigarh. So every corner, every aspect we are watching and uh, we are investigating.